ਬਾਈ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਅਗਲੇ ਵਲੌਗ ਦੇ ਵਿੱਚ। ਅੱਜ ਵਲੌਗ ਆਪਾਂ ਲੈ ਕੇ ਆਏ ਹਾਂ ਪਤੰਗਾਂ ਦਾ, ਤੇ ਅੱਜ ਤੁਹਾਨੂੰ ਦੱਸਾਂਗੇ ਪਤੰਗ ਵਿੱਚ ਕੰਨੀ ਕਿਵੇਂ ਪਾਈ ਦੀ ਹੈ। ਗਲੀਆਂ ਤਾਂ ਆਪਾਂ ਨੇ ਕੱਢ ਲੀਆਂ, ਇਹ ਵੀ ਤੁਹਾਨੂੰ ਇੱਕ ਵਾਰ ਦੱਸ ਦਿੰਦੇ ਆ। ਆਪਾਂ ਨੇ ਇੱਧਰ ਗਲੀਆਂ ਕੱਢ ਕੇ ਇੱਕ ਗਿੱਠ ਮਿਣ ਲੈਣਾ ਪੂਰਾ, ਜਿੱਥੇ ਵੀ ਗਿੱਠ ਆ ਗਿਆ ਉੱਥੇ ਤੇ ਗਲੀਆਂ ਕੱਢ ਲੈਣੀਆਂ। ਕੱਢ ਕੇ ਜੀ ਉਸ ਤੋਂ ਬਾਅਦ ਫਿਰ ਆਹ ਪੂਰਾ ਪਤੰਗ ਦਾ ਤਿੰਨ ਵਾਰ ਕਰਨਾ ਜੀ। ਪੂਰਾ ਪਤੰਗ ਮਿਣ ਲੈਣਾ, ਡੋਰ ਲੈ ਲੈਣੀ ਇੱਕ ਤੇ ਆ ਤੁਹਾਡਾ ਦੋ ਤੇ ਆਹ ਲੋ ਜੀ ਤਿੰਨ। ਮੈਂ ਤਿੰਨ ਵਾਰ ਕਰਕੇ ਹੀ ਉਸ ਤੋਂ ਬਾਅਦ ਆਪਾਂ ਜੋੜਦੇ ਹਾਂ ਜੀ ਇਹ। ਤੇ ਪਤੰਗ ਦੀ ਖੈਂਚ ਦੇਖਿਓ ਤੁਸੀਂ ਕਿੰਨੀ ਵਧੀਆ ਹੋ ਜੂਗੀ। ਤੇ ਦੱਸਿਓ ਜਿੱਥੋਂ ਤੋਂ ਵੀਡੀਓ ਦੇਖ ਰਹੇ ਹੋਏ ਤੁਹਾਡੇ ਉੱਥੇ ਕੀ ਕਹਿੰਦੇ ਆ। ਸਾਡੇ ਇੱਥੇ ਤਾਂ ਖੈਂਚ ਕਹਿੰਦੇ ਆ, ਤੇ ਅਸੀਂ ਕਹਿੰਦੇ ਆ ਕੰਨੀ ਪਾਉਣੀ, ਤੇ ਅੱਧੀ ਜਗ੍ਹਾ ਤਲਾਵਾਂ ਪਾਉਣੀਆਂ ਵੀ ਕਹਿੰਦੇ ਆ। ਤੇ ਲੋ ਜੀ ਗੱਠ ਵੱਜ ਗਈ। ਲੋ ਜੀ ਹੁਣ ਦਿਖਾਉਂਦੇ ਜੀ ਤੁਹਾਨੂੰ ਪਾ ਕੇ। ਤੇ ਮਿੱਤਰੋ ਇਹਨੂੰ ਆਪਾਂ ਨੇ ਇਦਾਂ ਬੰਨ ਲੈਣਾ, ਬੰਨ ਕੇ ਫੇਰ ਲੋ ਜੀ ਇਦਾਂ ਬੰਨ ਲੈਣਾ। ਲੋ ਜੀ ਬੰਨ ਲਿਆ। ਉਸ ਤੋਂ ਬਾਅਦ ਇਹਨੂੰ ਕਰ ਦੇਣਾ ਜੀ ਇਹਦੇ ਵਿੱਚ ਪਾ ਕੇ। ਲੋ ਬਈ ਮਿੱਤਰੋ, ਆ ਬੰਨ ਲਿਆ ਜੀ। ਤੇ ਇੱਕ ਤਾਂ ਹੁੰਦਾ ਜੀ ਸੌਖਾ ਤਰੀਕਾ ਇਹ, ਇੱਥੇ ਤੋਂ ਇਹਦਾ ਗੱਭ ਲੈ ਲਓ ਤੁਸੀਂ ਸੈਂਟਰ ਪੁਆਇੰਟ, ਚਾਹੇ ਤਾਂ ਐਵੇਂ ਕਰ ਲਓ ਜੀ ਥੋੜਾ ਜਿਹਾ ਉੱਪਰ, ਜਿਵੇਂ ਕਿ ਇਹ ਬਸ ਇੱਥੇ ਤੇ ਐਂ ਮਿਣ ਲੈਣਾ, ਸੈਂਟਰ ਪੁਆਇੰਟ ਕੱਢ ਲੈਣਾ ਇਹਦਾ। ਨਹੀਂ ਤਾਂ ਸਿੰਪਲ ਤਰੀਕਾ ਹੀ ਸੌਖਾ, ਇੱਥੋਂ ਤੋਂ ਧਾਗਾ ਫੜੋ, ਇੱਕ ਇੱਥੇ ਤੱਕ ਆ ਗਿਆ ਬਾਈ, ਇੱਕ ਉਰੇ ਫੜ ਲਓ, ਤੇ ਇੱਧਰ ਤੋਂ ਸੈਂਟਰ ਪੁਆਇੰਟ ਇੱਥੇ ਤੇ ਇੱਥੇ ਆ ਗਿਆ ਜੀ। ਇਹਨਾਂ ਨੂੰ ਖਿੱਚੋ ਜੀ ਤੇ ਬਸ ਜੀ ਆਹ ਸੈਂਟਰ ਪੁਆਇੰਟ ਜੋੜ ਦਿਓ। ਇਹ ਸੈਂਟਰ ਪੁਆਇੰਟ ਜੁੜ ਗਈ, ਦੇਖੋ ਜੀ ਇੱਧਰੋਂ ਤੇ ਇੱਧਰੋਂ ਦੋਨੋਂ ਪਾਸੋਂ ਬਰਾਬਰ ਹੈ। ਲੋ ਜੀ ਇੱਕ ਵਾਰ ਦੁਬਾਰੇ ਦੱਸ ਦਿੰਦੇ ਆ, ਇੱਧਰੋਂ ਕਰਕੇ ਇੱਥੋਂ ਫੜ ਲੈਣਾ ਸੈਂਟਰ ਪੁਆਇੰਟ, ਇੱਧਰੋਂ ਖਿੱਚ ਕੇ ਇੱਧਰ ਲਗਾ ਲੈਣਾ ਤੇ ਇੱਥੋਂ ਫੜ ਲੈਣਾ। ਆਹ ਆ ਗਿਆ ਜੀ ਆਪਣਾ ਸੈਂਟਰ ਪੁਆਇੰਟ। ਇਹਨੂੰ ਇੱਥੇ ਫੜ ਕੇ ਹੀ ਇੱਥੇ ਹੀ ਗੱਠ ਮਾਰ ਦਿਓ। ਲੋ ਜੀ ਲੋ ਜੀ ਮਿੱਤਰੋ, ਤੇ ਪੈ ਗਈ ਜੀ ਆਪਣੀ ਕੰਨੀ, ਹੋ ਗਿਆ ਜੀ ਐਨ ਪੂਰਾ ਵਧੀਆ। ਤੇ ਤੁਹਾਨੂੰ ਉੜਦਾ ਦਿਖਾਵਾਂਗੇ। ਤੇ ਪਤੰਗ ਵਿੱਚ ਵੀ ਆਪਾਂ ਨੇ ਇਦਾਂ ਹੀ ਪਾਈ ਹੈ, ਚਾਹੇ ਜਿੱਡਾ ਮਰਜ਼ੀ ਬੜਾ ਪਤੰਗ ਹੋਵੇ, ਆਪਾਂ ਨੇ ਗਿੱਠ ਦਾ ਹੀ ਲੈਣਾ ਏ ਅੰਤਰ। ਗਿੱਠਾ ਲੈ ਕੇ ਤੇ ਉਨਾ ਹੀ ਲੰਬਾ ਲੈ ਕੇ ਤਿੰਨ ਵਾਰ ਤੇ ਉਵੇਂ ਹੀ ਸੇਮ ਕਰ ਦਿਓ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੁਹਾਨੂੰ ਹੋਰ ਵੀ ਵੀਡੀਓ ਅਪਡੇਟ ਦਿੰਦਾ ਰਹਾਂਗੇ। ਅੱਜ ਆਪਾਂ ਇਹ ਪਤੰਗ ਉਡਾਵਾਂਗੇ ਤੇ ਇੱਕ ਇਹ ਉਡਾਵਾਂਗੇ। ਸਾਡੇ ਇੱਥੇ ਪਤੰਗ ਘੱਟੇ ਉੱਡਦੇ ਆ। ਦੱਸਿਓ ਜੀ ਵੀਡੀਓ ਕਿੱਦਾਂ ਲੱਗੀ। ਇਹ ਵਾਲਾ ਪਤੰਗ ਉਡਾਉਂਦੇ ਜੀ ਤੇ ਤੁਹਾਨੂੰ ਦਿਖਾਉਂਦੇ ਆ ਕੀ ਰਿਜ਼ਲਟ ਹੈ ਜੀ ਇਹਦਾ। ਪਤੰਗ ਅੱਗੇ ਦੋ ਤਿੰਨ ਉੱਡ ਰਹੇ ਆ ਤੇ ਇਹਦੇ ਨਾਲ ਉਡਾਉਂਦੇ ਜੀ ਆਪਾਂ। ਚਲੋ ਜੀ ਦੇਖ ਲੋ ਜੀ, ਆਪਾਂ ਨੇ ਵਧਾ ਲਿਆ ਇਹ। ਲੋ ਜੀ ਦੇਖੋ ਜੀ, ਨਵਾਂ ਹੀ ਆ ਹਲੇ। ਤੇ ਟੈਸਟਿੰਗ ਕਰਦੇ ਆ ਇਹਦੀ ਨਾਲ ਦੀ ਨਾਲ ਤੇ ਦੇਖਦੇ ਆ ਕੀ ਰਿਜ਼ਲਟ ਹੈ। ਤੇ ਹਾਂਜੀ, ਦੇਖੋ ਜੀ ਖੈਂਚ ਕਿੰਨੀ ਵਧੀਆ ਹੈ। ਤੇ ਆਹ ਡੋਰ ਆਪਣੀ ਕੋਟਨ।